Audio Jungle. Audio Jungle.
Haryana ਪਿੰਡ ਦੇ ਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਜੋ ਆਪ ਦੇ ਪਿੰਡ ਵਿੱਚ ਮਹਿਲ ਸਿੰਘ ਪੁੱਤਰ ਬੂਟਾ ਸਿੰਘ, ਜਿਸ ਤੇ ਮੁਕੱਦਮਾ ਨੰਬਰ ਸਤਾਈ ਬਟਾ ਬਾਈ, ਜੋ ਕਿ ਇੱਕ ਅਫੀਮ ਦੇ ਨਸ਼ੇ ਦੀ ਤਸਕਰੀ ਸੰਬੰਧੀ ਪਰਚਾ।
ਇਸ ਦੇ ਕੋਲੋਂ ਅੱਠ ਕਿੱਲੇ ਜ਼ਮੀਨ ਅਤੇ ਬਰੈਜ਼ਾ ਗੱਡੀ ਨੂੰ ਵੈਰੀਫਾਈ ਕੀਤਾ ਗਿਆ, ਜੋ ਇਹ ਨਸ਼ੇ ਤਸਕਰੀ ਵਿੱਚੋਂ ਬਣਾਈ ਸੀ, ਜਿਸ ਨੂੰ ਕੰਪੀਟੈਂਟ ਅਥਾਰਟੀ ਪਾਸ ਕੀਤੀ। ਇਹਦੀ ਅੱਠ ਕਿੱਲੇ ਜ਼ਮੀਨ ਅਤੇ ਇੱਕ ਬਰੈਜ਼ਾ ਕਾਰ ਨੂੰ ਕੰਪੀਟੈਂਟ ਅਥਾਰਟੀ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਔਰ ਸਾਡੇ ਡੀਜੀਪੀ ਸਾਹਿਬ ਦੇ ਵੀ ਸਾਨੂੰ ਸਖਤ ਹਦਾਇਤਾਂ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਸਖਤ ਸੇ ਸਖਤ ਕਾਰਵਾਈ ਜਿਹੜੀ ਹੈਗੀ ਉਹ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ। ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਨ ਤੋਂ ਉਪਰੰਤ ਆਪਾਂ ਇੱਥੇ ਆਏ ਨੇ। ਪਿੰਡ ਦਾ ਨੇਮ ਆਫ ਮਹਿਲ ਸਿੰਘ, ਉਹਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਫ੍ਰੀਜ਼ ਕਰਨ ਦੇ ਸਾਡੇ ਕੋਲ ਆਰਡਰਸ ਨੇ ਕੰਪੀਟੈਂਟ ਅਥਾਰਟੀ। ਡਰੱਗ ਟ੍ਰੇਡ ਕੇ ਥਰੂ ਜਾਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਇਹਨੇ ਅਹ, ਖੜੀ ਕੀਤੀ ਸੀ, ਉਹ ਸਾਰੀ ਕੀ ਸਾਰੀ ਹੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰ ਦੀ ਕੰਪੀਟੈਂਟ ਅਥਾਰਟੀ। ਕਮਰਸ਼ੀਅਲ ਕੁਆਂਟੀਟੀ ਦਾ ਨਸ਼ਾ ਪ੍ਰਾਪਰਟੀ ਹੈ, ਨਾਲ ਜਿਹੜੀ ਹੈਗੀ ਇਹਦੀ ਜ਼ਮੀਨ ਸੀਗੀ ਤੇ ਇਸ ਤੋਂ ਇਲਾਵਾ ਇਹਦਾ ਘਰ ਔਰ ਇਹਦੀ ਜਿਹੜੀ ਮਾਰੂਤੀ ਬਰੀਜ਼ਾ ਕਾਰ ਗੱਡੀ ਹੈ, ਇਹਦੀ ਟੋਟਲ ਵੈਲਿਊ ਬਿਆਲੀ ਲੱਖ ਰੁਪਏ ਹੈ। ਆਲਦੋ ਮਾਰਕੀਟ ਵੈਲਿਊ ਜਿਹੜੀ ਹੈਗੀ ਉਹ ਡਿਫਰੈਂਟ ਹੋ ਸਕਦੀ ਹੈ, ਬਟ ਬਿਆਲੀ ਲੱਖ ਰੁਪਏ ਦੀ ਇਹਦੀ ਜਿਹੜੀ ਪ੍ਰਾਪਰਟੀ ਹੈ ਉਹ ਅੱਜ ਆਪਾਂ ਇੱਥੇ ਫ੍ਰੀਜ਼ ਕਰਨ ਆਏ ਨੇ। ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ, ਪਿੰਡ ਵਾਸੀਆਂ ਨੂੰ ਵੀ, ਕਿ ਜਿਹੜੀ ਵੀ ਪ੍ਰਾਪਰਟੀ ਫ੍ਰੀਜ਼ ਹੋ ਜਾਂਦੀ ਹੈ ਜਾਂ ਡਰੱਗ ਪ੍ਰੋਸੀਡਸ ਕੇ ਥਰੂ ਜਿਹੜੀ ਪ੍ਰਾਪਰਟੀ ਹੈ, ਉਹਨੂੰ ਖਰੀਦਣ, ਵੇਚਣ ਜਾਂ ਉਹਦਾ ਹੋਰ ਵੀ ਕੋਈ ਵੀ ਇਸਤੇਮਾਲ ਇਸ ਫੈਮਿਲੀ ਵੱਲੋਂ ਅੱਗੇ ਨਹੀਂ ਕੀਤਾ ਜਾ ਸਕਦਾ। ਤੇ ਬਾਕੀ ਸਾਰੇ ਪਿੰਡ ਵਾਸੀ ਵੀ ਇਸ ਗੱਲ ਦਾ ਧਿਆਨ ਰੱਖਣ ਕਿ ਇਹ ਪ੍ਰਾਪਰਟੀ ਅੱਗੇ ਕਿਸੇ ਵੀ ਹੋਰ ਫਾਰਮ ਚ ਪਾਸ ਔਨ ਹੋਣ ਯੋਗ ਹਲੇ ਨਹੀਂ।